ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਬਣਾਵਾਂਗੇ ਟਮਾਟਰ ਖੀਰੇ ਪਿਆਜ਼ ਦੀ ਚਟਨੀ, ਬਹੁਤ ਹੀ ਟੇਸਟੀ ਚਟਨੀ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਵੇ। ਤੇ ਕਰਦੇ ਹਾਂ ਸਟਾਰਟ ਵੀਡੀਓ। ਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਟਮਾਟਰ, ਨਾਲ ਲਵਾਂਗੇ ਖੀਰਾ ਤੇ ਨਾਲ ਹਰਾ ਧਨੀਆ, ਹਰੀ ਮਿਰਚ ਤੇ ਨਾਲ ਹੀ ਅਸੀਂ ਲਵਾਂਗੇ ਥੋੜ੍ਹਾ ਜਿਹਾ ਪੁਦੀਨਾ। ਤੇ ਦੋਸਤੋ, ਨਾਲ ਹੀ ਅਸੀਂ ਲਵਾਂਗੇ ਕੜ੍ਹੀ ਪੱਤਾ। ਜੇ ਤੁਹਾਡੇ ਕੋਲ ਕੜ੍ਹੀ ਪੱਤਾ ਨਹੀਂ ਹੈ ਅਵੇਲੇਬਲ ਤਾਂ ਤੁਸੀਂ ਉਸਨੂੰ ਸਕਿਪ ਕਰ ਸਕਦੇ ਹੋ। ਤੇ ਇਹਨਾਂ ਸਾਰਿਆਂ ਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ ਤੇ ਫਿਰ ਇੱਕ ਪੈਨ ਲਵਾਂਗੇ, ਪੈਨ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ। ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਰਿਫਾਇੰਡ ਵੀ ਕਰ ਸਕਦੇ ਹੋ ਯੂਜ਼। ਤੇ ਉਸਨੂੰ ਗਰਮ ਹੋਣ ਤੱਕ ਤੱਕ ਕਰਾਂਗੇ ਵੇਟ। ਤਾਂ ਦੋਸਤੋ, ਇਸ ਵਿੱਚ ਅਸੀਂ ਪਾਵਾਂਗੇ ਲਸਣ ਦੀਆਂ ਜਿਹੜੀਆਂ ਤੁਰੀਆਂ, ਉਸਨੂੰ ਕੱਟ ਕੇ ਚੋਪ ਕਰਕੇ, ਤੇ ਨਾਲ ਹੀ ਇਸ ਵਿੱਚ ਅਸੀਂ ਪਾ ਦੇਵਾਂਗੇ ਟਮਾਟਰ, ਜੋ ਕਿ ਅਸੀਂ ਟਮਾਟਰ ਦੇ ਦੋ ਦੋ ਪੀਸ ਕਰਕੇ ਉਸਨੂੰ ਕੱਟਿਆ ਹੋਇਆ ਹੈ। ਤੇ ਉਸਨੂੰ ਪਾ ਕੇ ਵਿੱਚ ਥੋੜ੍ਹਾ ਜਿਹਾ ਅਸੀਂ ਪਾਵਾਂਗੇ ਵਿੱਚ ਪਾਣੀ ਤੇ ਫਿਰ ਇਸ ਨੂੰ ਥੋੜ੍ਹਾ ਜਿਹਾ ਸੇਕ ਲਗਾਵਾਂਗੇ ਤਾਂ ਜੋ ਜਿਹੜੇ ਟਮਾਟਰ ਆ ਉਹ ਸਾਡੇ ਬਣ ਜਾਣ, ਟਮਾਟਰ ਜੋ ਆ ਉਹ ਸਾਡੇ ਗਲ ਜਾਣ ਤੇ ਉੱਤੋਂ ਉਸਦਾ ਛਿੱਲੜ ਜਿਹੜਾ ਉਹ ਅਸੀਂ ਉਤਾਰ ਦੇਵਾਂਗੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵਿੱਚ ਅਸੀਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਥੋੜ੍ਹਾ ਜਿਹਾ ਨਮਕ ਵੀ ਪਾ ਦੇਵਾਂਗੇ ਤੇ ਫਿਰ ਇਸ ਨੂੰ ਥੋੜ੍ਹਾ ਜਿਹਾ ਅਸੀਂ ਸੇਕ ਲਗਾ ਕੇ ਗਾਲ ਲਵਾਂਗੇ ਚੰਗੀ ਤਰ੍ਹਾਂ ਤਾਂ ਜੋ ਕੱਚੇ ਨਾ ਰਹਿਣ। ਤੇ ਥੋੜ੍ਹੀ ਦੇਰ ਇਸ ਨੂੰ ਸੇਕ ਲਵਾਉਣ ਤੱਕ ਲੋ ਫਲੇਮ 'ਤੇ ਰੱਖਾਂਗੇ। ਤੇ ਤੁਸੀਂ ਦੇਖ ਸਕਦੇ ਹੋ ਸਾਡਾ ਜਿਹੜਾ ਟਮਾਟਰ ਆ ਬਿਲਕੁਲ ਹੀ ਰੈਡੀ ਹੋ ਚੁੱਕਿਆ ਹੈ। ਫਿਰ ਅਸੀਂ ਇਸ ਨੂੰ ਮੈਸ਼ ਕਰ ਲਵਾਂਗੇ ਤੇ ਮੈਸ਼ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਮਿਕਸ ਕਰਾਂਗੇ। ਤੇ ਜੋ ਅਸੀਂ Ingredients ਤਿਆਰ ਕੀਤੇ ਹਨ, ਪਿਆਜ਼ ਚੋਪ ਕੀਤਾ ਹੋਇਆ, ਹਰਾ ਧਨੀਆ ਤੇ ਪੁਦੀਨਾ ਵੀ ਰੱਖਿਆ ਹੈ, ਨਾਲ ਹੀ ਖੀਰਾ ਵੀ ਜੋ ਹੈ ਉਸਨੂੰ ਵੀ, ਤੇ ਪੈਨ ਨੂੰ ਨੀਚੇ ਉਤਾਰ ਕੇ ਠੰਡਾ ਕਰਕੇ ਉਸ ਵਿੱਚ ਅਸੀਂ ਇਹ ਸਾਰਾ ਕੁਝ ਮਿਕਸ ਕਰ ਦੇਵਾਂਗੇ ਜੋ ਵੀ Ingredients ਅਸੀਂ ਤਿਆਰ ਕੀਤੇ ਨੇ। ਤਾਂ ਦੋਸਤੋ, ਸਾਰਾ ਜੋ ਵੀ ਅਸੀਂ Ingredients ਤਿਆਰ ਕੀਤਾ ਹੈ, ਕੜ੍ਹੀ ਪੱਤਾ, ਪਿਆਜ਼, ਸੁੱਕਾ ਧਨੀਆ, ਹਰਾ ਧਨੀਆ ਤੇ ਪੁਦੀਨਾ ਤੇ ਨਾਲ ਹੀ ਨਿੰਬੂ ਦਾ ਰਸ ਵੀ ਜ਼ਰੂਰੀ ਹੈ, ਉਸਦੇ ਬਿਨਾਂ ਤਾਂ ਟੇਸਟੀ ਨਹੀਂ ਲੱਗੇਗੀ ਚਟਨੀ। ਤੇ ਇਹ ਸਾਰਾ ਕੁਛ ਅਸੀਂ ਪਾਉਣ ਤੋਂ ਬਾਅਦ ਟਮਾਟਰਾਂ ਦੇ ਵਿੱਚ ਦੇ ਵਿੱਚ ਪਾਵਾਂਗੇ ਅਸੀਂ ਕਾਲਾ ਨਮਕ ਸਵਾਦ ਅਨੁਸਾਰ ਤੇ ਨਾਲ ਹੀ ਰੈੱਡ ਚਿੱਲੀ ਪਾਊਡਰ ਪਾਵਾਂਗੇ ਤੇ ਚਾਟ ਮਸਾਲਾ ਜੇ ਤੁਹਾਡੇ ਕੋਲ ਅਵੇਲੇਬਲ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਇਹਨਾਂ ਸਾਰਿਆਂ ਨੂੰ ਪਾ ਕੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਸੁੱਕਾ ਧਨੀਆ ਪਾਊਡਰ ਵੀ ਪਾਵਾਂਗੇ ਇਸ ਵਿੱਚ।
ਹੁਣ ਅਸੀਂ ਇਸ ਨੂੰ ਸਾਰੇ ਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ, ਤਾਂ ਜੋ ਸਾਰਾ ਕੁਝ ਮਿਕਸ ਹੋ ਸਕੇ। ਅਤੇ ਫਿਰ ਇਸ ਵਿੱਚ ਅਸੀਂ ਪਾਵਾਂਗੇ ਨਿੰਬੂ ਦਾ ਰਸ। ਅਤੇ ਨਿੰਬੂ ਦੇ ਬਿਨਾਂ ਅਸੀਂ ਇਸ ਵਿੱਚ, ਜੇ ਸਾਡੇ ਕੋਲ ਅਵੇਲੇਬਲ ਨਹੀਂ ਹੈ ਨਿੰਬੂ, ਤਾਂ ਅਸੀਂ ਇਸ ਵਿੱਚ ਇਮਲੀ ਦਾ ਵੀ ਪਾ ਸਕਦੇ ਹਾਂ ਪਾਣੀ, ਇਮਲੀ ਵੀ ਪਾ ਸਕਦੇ ਹਾਂ, ਚਾਟ ਮਸਾਲਾ ਤਾਂ ਪਾਉਣਾ ਹੀ ਹੈ ਵਿੱਚ। ਅਤੇ ਹੁਣ ਅਸੀਂ ਇਸ ਨੂੰ ਮਿਕਸ ਕਰਕੇ ਸਰਵ ਕਰਾਂਗੇ। ਇਸ ਨੂੰ ਅਸੀਂ ਪਰਾਂਠੇ ਦੇ ਨਾਲ ਖਾ ਸਕਦੇ ਹਾਂ ਅਤੇ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ। ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰੀ ਬਣਾਓਗੇ ਤਾਂ ਬਾਰ-ਬਾਰ ਬਣਾ ਕੇ ਖਾਓਗੇ ਅਤੇ ਬਹੁਤ ਹੀ ਟੇਸਟੀ ਲੱਗੀ ਮੈਨੂੰ, ਅਤੇ ਤੁਸੀਂ ਵੀ ਬਣਾ ਕੇ ਇੱਕ ਵਾਰੀ ਜ਼ਰੂਰ ਦੇਖਿਓ। ਕਿਵੇਂ ਦੀ ਲੱਗੇਗੀ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।